ਸਭ ਤੋਂ ਵੱਡਾ ਕੰਮ ਹੈ ਨਹਿਰੀ ਪਾਣੀ। ਬਹੁਤ ਵੱਡੇ ਪੱਧਰ ਤੇ ਨਹਿਰਾਂ ਦੇ ਪਾਣੀ ਨੂੰ ਖੇਤਾਂ 'ਚ ਪਹੁੰਚਾਉਣ ਦਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਪਾਈਪ ਪੈ ਰਹੇ ਨੇ, ਨਵੇਂ ਕੱਸੀਆਂ, ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ 25 ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ, ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਆ ਰਿਹਾ ਜੀ। ਪਾਣੀਆਂ ਦਾ ਸੂਬਾ ਕਿਹਾ ਜਾਂਦਾ, ਪਰ ਸਾਡੇ ਪਾਣੀ ਹੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ। ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲ ਨੂੰ ਲੈ ਕੇ ਜਾ ਰਹੇ ਹਾਂ ਕਿ 10-10 ਪਿੰਡਾਂ ਦਾ, ਪੰਜ-ਪੰਜ ਪਿੰਡਾਂ ਦਾ ਇੱਕ ਪੂਲ ਬਣਾ ਕੇ ਅਨਾਉਂਸਮੈਂਟ ਕਰਕੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਜਾਂ ਵੈਸੇ ਕਿ ਪੰਜ ਪਿੰਡਾਂ ਦੀਆਂ ਰਜਿਸਟਰੀਆਂ ਭਾਈ ਫਲਾਨੇ ਪਿੰਡ ਦੇ ਬੋਹੜ ਥੱਲੇ ਹੋਣਗੀਆਂ। ਹਾਲਾਂਕਿ ਅਕਤੂਬਰ 'ਚ ਸਟਬਲ ਬਰਨਿੰਗ ਦੀ ਜਿਹੜੀ ਹੈ ਉਹ ਪ੍ਰੋਬਲਮ ਆਉਂਦੀ ਹੈ, ਪਰ ਜੇ ਅਸੀਂ ਹੁਣੇ ਤੋਂ ਸੋਚਾਂਗੇ ਤਾਂ ਅਸੀਂ ਲਾਗੂ ਕਰ ਸਕਾਂਗੇ। ਉਹਦੇ ਬਾਰੇ ਡਿਟੇਲ 'ਚ ਵੱਖ-ਵੱਖ ਡੀਸੀਆਂ ਤੋਂ ਸੁਝਾਅ ਮੰਗੇ ਗਏ। ਨਾਲ door step delivery of services 1076 number ਜਿਹੜਾ ਹੈ, ਜਿਹਦੇ 'ਚ ਬਹੁਤ ਸਾਰੇ ਸਰਕਾਰੀ ਕੰਮ ਜਿਹੜੇ ਨੇ ਉਹ ਘਰੇ ਬੈਠੇ ਹੁੰਦੇ ਆ ਔਰ ਹੋਣ ਲੱਗ ਗਏ। ਮੈਨੂੰ ਲੋਕਾਂ ਦੇ ਫੋਨ ਵੀ ਆ ਜਾਂਦੇ ਆ, ਕੋਈ ਸਰਟੀਫਿਕੇਟ ਚਾਹੀਦਾ ਹੈ, ਫੋਨ ਕਰੋ, ਉਹ ਤੁਸੀਂ ਡਾਕੂਮੈਂਟ ਤਿਆਰ ਰੱਖੋ, ਬੰਦਾ ਤੁਹਾਡੇ ਘਰੇ ਆਊਗਾ, ਡਾਕੂਮੈਂਟ ਲੈ ਜਾਊਗਾ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਇੱਕ ਟਾਈਮ ਲਿਮਿਟ ਦੇ ਵਿੱਚ ਵਿੱਚ ਹੋ ਕੇ ਸਰਟੀਫਿਕੇਟ ਬਣ ਕੇ ਤੁਹਾਡੇ ਘਰੇ ਉਹ ਬੰਦਾ ਫੜਾ ਕੇ ਜਾਊਗਾ। ਬਹੁਤ ਜ਼ਿਆਦਾ ਵਧੀਆ ਲੋਕਾਂ ਵੱਲੋਂ ਇਹਨੂੰ ਸਰਾਹਿਆ ਜਾ ਰਿਹਾ ਹੈ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਨਹੀਂ ਜਾ ਸਕਦੇ ਸ਼ਹਿਰ, ਜਾਂ ਤਾਂ ਬਜ਼ੁਰਗ ਨੇ, ਜਾਂ ਕੋਈ ਵਹੀਕਲ ਨਹੀਂ, ਜਾਂ ਕੋਈ ਸਾਧਨ ਨਹੀਂ, ਜਾਂ ਸਹਾਰਾ ਨਹੀਂ, ਜਾਂ ਕੋਈ ਜ਼ਰੂਰੀ ਨਹੀਂ ਕਿ ਉਹਨਾਂ ਦੇ ਬੱਚੇ ਕਿਤੇ ਸ਼ਹਿਰ 'ਚ ਰਹਿੰਦੇ ਨੇ, ਆਪ ਉਹ ਪਿੰਡ 'ਚ ਰਹਿੰਦੇ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸੋਸ਼ਲ ਪ੍ਰੋਬਲਮ ਸੀ, ਸਰਕਾਰ ਤੁਹਾਡੇ ਦੁਆਰ, ਇਹਦੇ ਵਿੱਚ ਵੀ ਬਹੁਤ ਸਾਰੀਆਂ ਡਿਲੀਵਰੀਜ਼ ਐਸੀਆਂ ਨੇ ਜਿਹਦੇ ਵਿੱਚ ਕਿ ਵੋਟਾਂ ਮੰਗਣ ਅਸੀਂ ਘਰ ਘਰ ਜਾਂਦੇ ਹਾਂ, ਪਰ ਸਰਕਾਰ ਬਾਅਦ ਉਹਨਾਂ ਨੂੰ ਚੰਡੀਗੜ੍ਹ ਬੁਲਾਉਂਦੇ ਹਾਂ। ਸੋ ਬਹੁਤ ਸਾਰੀਆਂ ਸਰਕਾਰਾਂ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਡੀਸੀ ਦਫ਼ਤਰ ਤੱਕ ਵੀ ਨਾ ਜਾਣਾ ਪਵੇ, ਤਹਿਸੀਲ ਅਫਸਰ ਤੱਕ ਵੀ ਨਾ ਜਾਣਾ ਪਵੇ। ਹਾਂ, ਜਿਹੜੇ ਕੰਮ ਇਹੋ ਜਿਹੇ ਨੇ ਜਿੱਥੇ ਉਹਨਾਂ ਦੀ ਫਿਜ਼ੀਕਲ ਅਪੀਅਰੈਂਸ ਜ਼ਰੂਰੀ ਹੈ, ਜਿਵੇਂ ਰਜਿਸਟਰੀ ਹੈ, ਰਜਿਸਟਰੀ ਵਾਸਤੇ ਤਹਿਸੀਲਦਾਰ ਨਾਲ ਫੋਟੋ ਹੁੰਦੀ ਹੈ, ਉਹ ਉੱਥੇ ਆਉਣਾ ਜ਼ਰੂਰੀ ਹੈ। ਪਰ ਉਹਦੇ ਵਾਸਤੇ ਵੀ ਅਸੀਂ ਅੱਜ ਡੀਸੀਜ਼ ਨੂੰ ਕਿਹਾ ਕਿ 10-10 ਪਿੰਡਾਂ ਦਾ, ਪੰਜ-ਪੰਜ ਪਿੰਡਾਂ ਦਾ ਇੱਕ ਪੂਲ ਬਣਾ ਕੇ ਅਨਾਉਂਸਮੈਂਟ ਕਰਕੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਜਾਂ ਵੈਸੇ ਕਿ ਪੰਜ ਪਿੰਡਾਂ ਦੀਆਂ ਰਜਿਸਟਰੀਆਂ ਭਾਈ ਫਲਾਨੇ ਪਿੰਡ ਦੇ ਬੋਹੜ ਥੱਲੇ ਹੋਣਗੀਆਂ, ਜਿਵੇਂ ਕਿ ਪਹਿਲਾਂ ਹੁੰਦੀਆਂ ਸੀ। ਸੋ ਉਹ ਵੀ ਅਸੀਂ ਹੋਰ ਦੁਬਾਰਾ ਨੇੜੇ ਕਰ ਰਹੇ ਹਾਂ, ਸਰਕਾਰ ਹੋਰ ਨੇੜੇ ਕਰੂਗੀ ਉਹਨਾਂ ਦੀ ਰਜਿਸਟਰੀਆਂ ਦਾ ਜਿਹੜਾ ਉਹ ਹੈ। ਸਭ ਤੋਂ ਵੱਡਾ ਕੰਮ ਹੈ ਨਹਿਰੀ ਪਾਣੀ।
ਬਹੁਤ ਵੱਡੇ ਪੱਧਰ ਤੇ ਨਹਿਰਾਂ ਦੇ ਪਾਣੀ ਨੂੰ ਖੇਤਾਂ 'ਚ ਪਹੁੰਚਾਉਣ ਦਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਕ੍ਰਿਸ਼ਨ ਕੁਮਾਰ ਜੀ ਉਹਦੇ ਸੈਕਟਰੀ ਨੇ, ਦੇਖ ਰਹੇ ਨੇ। ਔਰ ਲੋਕਾਂ ਦੇ ਸਾਨੂੰ ਵੀਡੀਓ ਵੀ ਆਉਂਦੇ ਆ, ਤੁਹਾਨੂੰ ਵੀ ਸ਼ਾਇਦ ਬਹੁਤ ਸਾਰੀ ਫੀਡਬੈਕ ਆਉਂਦੀ ਹੋਣੀ ਕਿ ਪਾਈਪ ਪੈ ਰਹੇ ਨੇ ਨਵੇਂ, ਕੱਸੀਆਂ, ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ 25 ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ, ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਆ ਰਿਹਾ ਜੀ। ਸੋ ਅੱਜ ਸਾਰੀ ਡਿਟੇਲ ਦੇ ਵਿੱਚ ਰਿਪੋਰਟ ਲਈ ਹੈ ਤੇ ਨਹਿਰੀ ਪਾਣੀ ਜਿਹੜਾ ਹੈ ਉਹ ਖੇਤਾਂ ਤੱਕ ਪਹੁੰਚਾਉਣਾ ਹੈ। ਪੰਜਾਬ ਪਾਣੀਆਂ ਦਾ ਸੂਬਾ ਕਿਹਾ ਜਾਂਦਾ, ਪਰ ਸਾਡੇ ਪਾਣੀ ਹੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ। ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲ ਨੂੰ ਲੈ ਕੇ ਜਾ ਰਹੇ ਹਾਂ। ਇਹ ਸਾਡਾ ਇੱਕ ਮਿਸ਼ਨ ਹੈ।